ਦੇਖੋ, ਪੁਰਾਣੇ ਵਕਤਾਂ ਦੇ ਵਿੱਚ ਨਾ ਲੜਕੀ ਨਾ ਲੜਕਾ ਕੁਛ ਕਰਦਾ ਸੀ, ਮਾਂ ਬਾਪ ਹੀ ਲੱਭਦੇ ਹੁੰਦੇ ਸੀ ਔਰ ਸਾਡੀ ਬੜੀ ਸੋਹਣੀ ਕਲਚਰ ਹੁੰਦੀ ਸੀ ਉਦੋਂ। ਔਰ ਫਿਰ ਰਿਸ਼ਤਾ ਵੀ ਉਸ ਤਰ੍ਹਾਂ ਹੀ ਹੁੰਦਾ ਜਿਸ ਤਰ੍ਹਾਂ ਪਿਛਲੇ ਜਨਮ ਦਾ ਕਨੈਕਸ਼ਨ ਹੋਵੇ, ਪਿਛਲੇ ਜਨਮ 'ਚ ਕੋਈ ਮੇਲ ਹੁੰਦਾ ਇੱਕ ਦੂਸਰੇ ਦਾ, ਉਸ ਤਰ੍ਹਾਂ ਹੀ ਬਣ ਕੇ ਆ ਜਾਂਦੇ ਨੇ। ਅਤੇ ਜੇ ਆਪ ਲੱਭੋਗੇ ਤਾਂ ਇਹਦਾ ਮਤਲਬ ਹਉਮੈ ਦੇ ਵਿੱਚ ਲੱਭੋਗੇ। ਫਿਰ ਜਿਹਨੂੰ ਕਹਿੰਦੇ ਲਵ ਮੈਰਿਜ, ਲਵ ਮੈਰਿਜ ਮੈਨੂੰ ਨਹੀਂ ਸਮਝ ਆਉਂਦੀ ਕਿ ਕੋਈ ਕਿੰਨੇ 100 'ਚੋਂ ਮੇਰੇ ਖਿਆਲ 10, 5% ਜਾਂ 10% ਸਕਸੈਸਫੁਲ ਹੁੰਦੇ, ਬਾਕੀ ਸਾਰੇ ਲਵ ਮੈਰਿਜ ਲੜਾਈ ਝਗੜੇ ਹੋ ਜਾਂਦੇ ਨੇ। ਜਿਹੜੇ ਸਹਿ ਸੁਭਾਏ ਤੁਸੀਂ ਮਾਂ ਪਿਓ ਲੱਭਦੇ ਨੇ, ਤੁਹਾਡੇ ਹੋਰ ਪ੍ਰੇਮੀ ਲੱਗਦੇ ਨੇ, ਤੁਸੀਂ ਉਸ ਵੇਲੇ ਤੁਹਾਨੂੰ ਸ਼ਰਮ ਲਿਹਾਜ਼ ਹੁੰਦੀ ਹੈ ਕਿ ਮੇਰੇ ਮਾਂ ਪਿਓ ਨੇ ਲੱਭਿਆ, ਉਹਦੇ ਪਿਓ ਨੇ ਰਿਸ਼ਤਾ, ਕੁੜੀ ਕਹਿੰਦਾ ਮੇਰੇ ਪਿਓ ਨੇ ਰਿਸ਼ਤਾ ਕੀਤਾ, ਮੇਰੀ ਮਾਂ ਨੇ ਕੀਤਾ, ਮੁੰਡਾ ਕਹਿੰਦਾ ਮੇਰੇ ਪਿਓ ਨੇ ਮਾਂ ਨੇ। ਉਹ ਸ਼ਰਮ ਲਿਹਾਜ਼ ਜਿਹੜੀ ਆ ਉਹਦੇ ਨਾਲ ਫਿਰ ਪ੍ਰੇਮ ਵੱਧ ਜਾਂਦਾ ਉਹਨਾਂ ਦਾ। ਫਿਰ ਕੋਈ ਕੰਮ ਇਹੋ ਜਿਹਾ ਨਹੀਂ ਕਰਦੇ ਜਿਹੜੇ ਅਸੀਂ ਮਾਂ ਪਿਓ ਤੋਂ ਬੇਮੁਖ ਹੋਈਏ। ਇਹ ਪਿਛਲੇ ਵਕਤਾਂ 'ਚ ਇਹੋ ਹੀ ਹੁੰਦਾ ਸੀ ਵੀ ਅੱਜ ਲਵ ਮੈਰਿਜ ਦੇ ਵਿੱਚ ਦੇਖੇ ਕਈ ਡਾਈਵੋਰਸਸ ਹੁੰਦੇ ਨੇ। ਕਦੇ ਸਿੱਖਾਂ 'ਚ ਮੈਂ ਛੋਟਾ ਹੁੰਦਾ ਕਦੇ ਸੁਣਿਆ ਨਹੀਂ ਸੀ ਕਿ ਡਾਈਵੋਰਸ, ਕਦੇ ਤਲਾਕ ਸੁਣਿਆ ਨਹੀਂ ਸੀ। ਮੁਸਲਮਾਨਾਂ ਜ਼ਰੂਰ ਸੁਣਿਆ ਸੀ, ਸਿੱਖਾਂ 'ਚ ਕਦੇ ਤਲਾਕ ਨਹੀਂ, ਡਾਈਵੋਰਸ ਨਹੀਂ ਸੁਣਿਆ। ਅੱਜ ਮੈਂ ਹੈਰਾਨ ਹੋ ਰਿਹਾ, ਇੰਨੇ ਡਾਈਵੋਰਸ ਹੋ ਰਹੇ ਨੇ, ਇੰਨੇ ਤਲਾਕ, ਕਿਉਂ ਤਲਾਕ ਹੋ ਰਹੇ ਨੇ? ਕਿ ਅਸੀਂ ਮਾਡਰਨ ਲਾਈਫ 'ਚ ਆ ਗਏ ਹਾਂ, ਅਸੀਂ ਆਪਣਾ ਕਲਚਰ ਪੁਰਾਣੀ ਨਹੀਂ ਭੁੱਲ ਚੁੱਕੇ ਹਾਂ। ਜੋ ਮਤਲਬ ਹੈ ਵੀ ਉਸ ਵੇਲੇ ਤਾਂ ਇਹ ਹੁੰਦਾ ਸੀ ਕਿ ਪਤਨੀ ਦਾ ਪਤੀ ਨਾਲ ਪਿਆਰ ਹੁੰਦਾ ਸੀ, ਪਰਮਾਤਮਾ ਵੱਲ ਹੁੰਦਾ ਵਰਗਾ ਹੁੰਦਾ ਸੀ ਕਿ ਪਤਨੀ ਆਪਣੇ ਪਤੀ ਨੂੰ ਉਹਦੇ 'ਚ ਪਰਮਾਤਮਾ ਦੇਖਦੀ ਸੀ, ਉਸ ਦਾ ਸਤਿਕਾਰ ਕਰਦੀ ਸੀ, ਆਪਣਾ ਪਤੀ ਵੀ ਉਹਨੂੰ ਆਪਣਾ ਪ੍ਰੇਮ ਨਾਲ ਉਹਨੂੰ ਸਤਿਕਾਰ ਕਰਦਾ ਸੀ। ਅੱਜ ਤਾਂ ਲਵ ਮੈਰਿਜ ਦੇ ਵਿੱਚ ਤਾਂ ਇੱਕ ਦੂਸਰੇ ਦੇ ਬਰਾਬਰੀ ਕਰਦੇ ਨੇ, ਇੱਕ ਦੂਸਰੇ ਦੀ ਗੱਲ ਨਾ ਮੰਨੀ ਤਾਂ ਛੱਡ ਕੇ ਚੱਲ ਜਾਂਦੇ ਨੇ। ਜਿੰਨੇ ਡਾਈਵੋਰਸਸ ਅੱਜ ਕੱਲ੍ਹ ਹੋ ਰਹੇ ਨੇ ਉਹ ਲਵ ਮੈਰਿਜ ਦੇ ਹੁੰਦੇ ਨੇ। ਦੂਸਰੇ ਬਿਲਕੁਲ ਜਿਹੜੀ ਅਰੇਂਜ ਮੈਰਿਜ ਹੁੰਦੀ ਆ ਜਿਹੜੀ ਹੈ ਦੂਸਰੀ, ਉਹਦੇ ਨਾਲ ਉਹਦੇ 'ਚ ਬਹੁਤ ਘੱਟ ਡਾਈਵੋਰਸ ਹੁੰਦੇ ਨੇ।